ਕਿਤਾਬ ਰੋਸ਼ਨੀਆਂ, ਅਧਿਆਇ ਦੂਜਾ, ਪੁਰਸ਼ ਲੜਦੇ ਕਿਉਂ ਹਨ? ਲੜਾਈਆਂ ਅਤੇ ਜੰਗਾਂ ਹੁੰਦੀਆਂ ਆਈਆਂ ਹਨ ਅਤੇ ਹੁੰਦੀਆਂ ਰਹਿਣਗੀਆਂ। ਕਾਰਨ ਪੁਰਸ਼ ਦੀ ਸਰੀਰਕ ਬਣਤਰ, ਲੜਨ ਦੀ ਲੋੜ, ਇਤਿਹਾਸ ਅਤੇ ਪੁਰਸ਼ ਦੇ ਸੁਭਾਅ ਵਿੱਚ ਹਨ। ਪੁਰਸ਼ ਲੜਦੇ ਹਨ, ਇਸਤਰੀਆਂ ਝਗੜਦੀਆਂ ਹਨ। ਪੁਰਸ਼ ਵਿੱਚ ਕੁਝ ਬੁਨਿਆਦੀ ਤੱਤ ਅਤੇ ਭਾਵਨਾਵਾਂ ਹਨ ਜਿਹੜੀਆਂ ਉਸ ਨੂੰ ਲੜਨ ਲਈ ਉਕਸਾਉਂਦੀਆਂ ਹਨ, ਖਤਰਿਆਂ ਦੇ ਸਨਮੁਖ ਕਰਦੀਆਂ ਹਨ, ਜਿੱਥੇ ਸੱਟਾਂ ਲੱਗਦੀਆਂ ਹਨ ਅਤੇ ਮੌਤਾਂ ਵੀ ਹੁੰਦੀਆਂ ਹਨ। ਮਨੁੱਖ ਮਰਨ ਲਈ ਨਹੀਂ ਲੜਦਾ, ਪਰ ਲੜਦਿਆਂ ਮਰਨ ਤੋਂ ਨਹੀਂ ਡਰਦਾ ਅਤੇ ਕਈ ਸਥਿਤੀਆਂ ਵਿੱਚ ਜਾਂ ਉਸਨੇ ਹੋਰਾਂ ਨੂੰ ਮਾਰਨਾ ਹੁੰਦਾ ਹੈ ਜਾਂ ਉਹਨਾਂ ਦੇ ਹੱਥੋਂ ਮਰਨਾ ਹੁੰਦਾ ਹੈ। ਮਨੁੱਖ ਇਹਨਾਂ ਭਾਵਨਾਵਾਂ ਨੂੰ ਲੱਖਾਂ ਸਾਲਾਂ ਦੇ ਸ਼ਿਕਾਰ ਯੁੱਗ ਵਿੱਚ ਵਰਤ ਕੇ ਆਪਣੀ ਹੋਂਦ ਨੂੰ ਸੁਰੱਖਿਅਤ ਕਰਦਾ ਰਿਹਾ ਹੈ। ਜਿਨ੍ਹਾਂ ਪਸ਼ੂਆਂ ਨੂੰ ਮਨੁੱਖ ਮਾਰਦਾ ਸੀ, ਉਹਨਾਂ ਨੂੰ ਖਾ ਜਾਂਦਾ ਸੀ। ਪਸ਼ੂ ਵੀ ਮਨੁੱਖਾਂ ਨਾਲ ਅਜਿਹਾ ਹੀ ਵਿਹਾਰ ਕਰਦੇ ਸਨ। ਜਿਉਣ ਵਾਸਤੇ ਖਾਣਾ, ਖਾਣ ਲਈ ਮਾਰਨਾ ਜੰਗਲ ਦਾ ਨੇਮ ਰਿਹਾ ਹੈ। ਅਕਾਲ ਪੈਣ ਕਾਰਨ ਜਦੋਂ ਭੁੱਖ ਸਤਾਉਂਦੀ ਤਾਂ ਹੋਰਾਂ ਦੇ ਮਾਰੇ ਸ਼ਿਕਾਰ ਨੂੰ ਖੋਹਣ ਦਾ ਯਤਨ ਕੀਤਾ ਜਾਂਦਾ ਸੀ। ਖੋਹਣ ਦੇ ਇਸ ਯਤਨ ਵਿੱਚੋਂ ਆਪਸ ਵਿੱਚ ਲੜਨ ਦੀ ਲੋੜ ਪਈ। ਵਾਸਤਵ ਵਿੱਚ ਜਿਉਂਦੇ ਰਹਿਣ ਦੀ ਜੱਦੋ-ਜਹਿਦ ਨੇ ਮਨੁੱਖ ਨੂੰ ਲੜਨਾ ਸਿਖਾਇਆ ਹੈ। ਆਪਣੀਆਂ ਲੋੜਾਂ ਦੀ ਪੂਰਤੀ ਲਈ ਪਸ਼ੂਆਂ ਵਾਂਗ ਲੱਖਾਂ ਸਾਲ ਲੜਦੇ ਰਹਿਣ ਦੇ ਅਨੁਭਵ ਨੇ ਲੜਨਾ ਭਿੜਨਾ ਮਨੁੱਖ ਦਾ ਸੁਭਾਅ ਬਣਾ ਦਿੱਤਾ ਹੈ। ਲੜਨ ਭਿੜਨ ਦਾ ਦੂਜਾ ਮੁੱਖ ਕਾਰਨ ਕਾਮ ਪੂਰਤੀ ਰਿਹਾ ਹੈ, ਜਿਸ ਕਾਰਨ ਇਸਤਰੀਆਂ ਲਈ ਪੁਰਸ਼ ਆਪਸ ਵਿੱਚ ਲੜਦੇ ਸਨ। ਇਸਤਰੀਆਂ ਪਿੱਛੇ ਲੜਾਈਆਂ ਹੁਣ ਤਾਂ ਹੁੰਦੀਆਂ ਹੀ ਹਨ, ਪਹਿਲਾਂ ਯੁੱਧ ਵੀ ਹੋਇਆ ਕਰਦੇ ਸਨ। ਇਸਤਰੀਆਂ ਪਿੱਛੇ ਹੋਣ ਵਾਲੀਆਂ ਲੜਾਈਆਂ ਨਾਲ ਇਸਤਰੀ ਦਾ ਮਹੱਤਵ ਵਧਿਆ ਅਤੇ ਉਹ ਤਾਂਘਣਯੋਗ ਨਾਮ ਬਣ ਗਈ। ਆਪਣੀ ਲੋੜ ਅਤੇ ਇੱਛਾ ਕਿਵੇਂ ਪੂਰੀ ਕੀਤੀ ਜਾਵੇ, ਇਸ ਬਾਰੇ ਮਨੁੱਖ ਨੂੰ ਸੋਚਣਾ ਪਿਆ, ਢੁਕਵਾਂ ਪੈਂਤੜਾ ਘੜਨਾ ਪਿਆ। ਅਜਿਹੀਆਂ ਲੜਾਈਆਂ ਨੂੰ ਘਟਾਉਣ ਲਈ ਵਿਆਹ, ਪਰਿਵਾਰ ਜਿਹੀਆਂ ਸੰਸਥਾਵਾਂ ਉਪਜੀਆਂ। ਪੁਰਾਣੇ ਵੇਲਿਆਂ ਵਿੱਚ ਜਵਾਨ ਇਸਤਰੀਆਂ ਦੀ ਮਾਲਕੀ ਪੁਰਸ਼ ਦੀ ਅਮੀਰੀ ਅਤੇ ਸ਼ਕਤੀ ਦਾ ਪੈਮਾਨਾ ਬਣ ਗਈ ਸੀ। ਮਨੁੱਖ ਨੇ ਆਪਣੇ ਹਰਮ ਦੀ ਰਾਖੀ ਲਈ ਵੀ ਲੜਾਈਆਂ ਕੀਤੀਆਂ ਹਨ। ਇਵੇਂ ਕਾਮ ਦੀ ਇੱਛਾ ਨੇ ਮਾਲਕੀ ਦਾ ਸੰਕਲਪ ਉਸਾਰਿਆ ਅਤੇ ਆਪਣੀ ਮਲਕੀਅਤ ਦੀ ਰੱਖਿਆ ਦੀ ਪੁਰਸ਼ ਨੇ ਜ਼ਿੰਮੇਵਾਰੀ ਚੁੱਕੀ। ਲੋੜ ਨੇ ਗੁਫਾ ਦੀ ਥਾਂ ਝੁੱਗੀ ਅਤੇ ਚੁੱਲ੍ਹੇ ਦਾ ਸੰਕਲਪ ਉਜਾਗਰ ਕੀਤਾ। ਘਰ ਅਤੇ ਬੱਚਿਆਂ ਦੀ ਸਾਂਭ ਸੰਭਾਲ ਔਰਤ ਦੀ ਜ਼ਿੰਮੇਵਾਰੀ ਬਣੀ ਅਤੇ ਬਾਹਰਲੇ ਕੰਮ ਪੁਰਸ਼ ਨੇ ਆਪਣੇ ਜ਼ਿੰਮੇ ਲਏ। ਇਸ ਪਰਿਵਰਤੀ ਵਿੱਚੋਂ ਪਰਿਵਾਰ ਭਗਤੀ ਪੈਦਾ ਹੋਈ, ਜਿਹੜੀ ਵਿਕਸਿਤ ਹੋ ਕੇ ਦੇਸ਼ ਭਗਤੀ ਬਣ ਗਈ। ਮਨੁੱਖ ਨੇ ਆਪਣੇ ਅਨੁਭਵ ਨਾਲ ਸਿੱਖ ਲਿਆ ਸੀ ਕਿ ਰਲ ਕੇ ਯਤਨ ਕਰਨੇ ਸੌਖੇ ਅਤੇ ਲਾਹੇਵੰਦ ਹੁੰਦੇ ਹਨ।
ਸੋ ਉਸਨੇ ਜਥੇਬੰਦ ਹੋਣਾ ਸਿੱਖਿਆ। ਇਹੀ ਪ੍ਰਵਿਰਤੀ ਵਿਕਸਿਤ ਹੋ ਕੇ ਫੌਜ ਬਣ ਗਈ। ਮਨੁੱਖ ਵਿੱਚ ਪਹਿਲਾਂ ਰੱਖਿਆ ਦਾ ਸੰਕਲਪ ਜਨਮਿਆ, ਹਮਲੇ ਦਾ ਸੰਕਲਪ ਮਗਰੋਂ ਉਪਜਿਆ। ਅਕਾਲ ਕਾਰਨ ਪ੍ਰਵਾਸ ਦੀ ਲੋੜ ਪਈ, ਜਿਸ ਨਾਲ ਹਮਲਾਵਰੀ ਬਿਰਤੀ ਉਪਜੀ। ਨਿਰਸੰਦੇਹ ਭੁੱਖ ਹਮਲੇ ਦਾ ਕਾਰਨ ਬਣਦੀ ਰਹੀ ਹੈ। ਹੁਣ ਵੀ ਲੜਾਈ ਅਤੇ ਯੁੱਧ ਦੇ ਦੋ ਪੈਂਤੜੇ ਵਰਤੇ ਜਾਂਦੇ ਹਨ, ਰੱਖਿਆਤਮਕ ਪੈਂਤੜਾ ਅਤੇ ਹਮਲਾਵਰੀ ਪੈਂਤੜਾ। ਹਥਿਆਰਾਂ ਨੇ ਰੱਖਿਆਤਮਕ ਨਾਲੋਂ ਹਮਲਾਵਰੀ ਪੈਂਤੜਾ ਵਧੇਰੇ ਮਹੱਤਵਪੂਰਨ ਬਣਾ ਦਿੱਤਾ ਹੈ। ਕੁਦਰਤੀ ਬਿਪਤਾਵਾਂ ਨਾਲ ਝੁੱਗੀਆਂ ਤਬਾਹ ਹੋ ਜਾਣ ਤੇ ਗਵਾਂਢੀ ਇਲਾਕਿਆਂ ਦੀ ਦੀਆਂ ਝੁੱਗੀਆਂ ਤੇ ਹਮਲਾ ਕਰਕੇ ਉਹਨਾਂ ਦਾ ਸਾਂਭਿਆ ਸੰਭਾਲਿਆ ਸਮਾਨ ਖੋਹ ਲਿਆ ਜਾਂਦਾ ਸੀ। ਐਵੇਂ ਖੋਹਣ ਨਾਲ ਖੋਹਣ ਵਾਲਿਆਂ ਦਾ ਹੌਸਲਾ ਵੱਧ ਜਾਂਦਾ ਸੀ। ਰਲ ਕੇ ਹਮਲੇ ਕਰਨ ਅਤੇ ਬਚਾਅ ਕਰਨ ਲਈ ਜਥੇਬੰਦ ਹੋਣ ਦੀ ਲੋੜ ਪਈ। ਇਸ ਨਾਲ ਆਗੂ ਜਾਂ ਮੋਹਰੀ ਉਪਜੇ। ਪਿਤਾ ਪਹਿਲਾਂ ਹੀ ਪਰਿਵਾਰ ਦਾ ਮੋਹਰੀ ਹੋਇਆ ਕਰਦਾ ਸੀ। ਕਬੀਲੇ ਦੇ ਪਿਤਾ ਦੀ ਲੋੜ ਪਈ। ਲੜਨ ਵਿੱਚ ਸਿਦਕ, ਸਿਰੜ, ਦ੍ਰਿੜਤਾ ਅਤੇ ਬਹਾਦਰੀ ਆਗੂ ਦੇ ਲੱਛਣ ਮੰਨੇ ਗਏ। ਤਾਕਤ, ਗਿਣਤੀ ਅਤੇ ਹੌਸਲੇ ਦੇ ਆਧਾਰ ਤੇ ਹਰੇਕ ਕਬੀਲੇ ਦੀ ਹਉਮੈ ਅਣਖ ਬਣ ਗਈ। ਹਥਿਆਰ ਬਣਾਉਣ, ਰੱਖਣ ਅਤੇ ਵਰਤਣ ਦਾ ਰਿਵਾਜ ਪਿਆ। ਖਾਨਦਾਨਾਂ ਅਤੇ ਕਬੀਲਿਆਂ ਦੇ ਆਪਸੀ ਵਿਰੋਧਾਂ ਕਾਰਨ ਹਰ ਵੇਲੇ ਕੋਈ ਨਾ ਕੋਈ ਹਥਿਆਰ ਲੈ ਕੇ ਚੱਲਣ ਦੀ ਰੀਤ ਪਈ। ਹਥਿਆਰ ਨਾਲ ਵਿਅਕਤੀ ਦਾ ਹੌਸਲਾ ਵੱਧ ਜਾਂਦਾ ਹੈ। ਹਥਿਆਰਬੰਦ ਵਿਅਕਤੀ ਲੜਨ ਲਈ ਕਾਹਲਾ ਹੁੰਦਾ ਹੈ ਅਤੇ ਲੜਨ ਵਾਲਾ ਵਿਅਕਤੀ ਹਥਿਆਰ ਦਾ ਚਾਹਵਾਨ ਹੁੰਦਾ ਹੈ। ਜਿਹੜਾ ਆਗੂ ਜਾਂ ਜੇਤੂ ਹੁੰਦਾ ਸੀ, ਉਸ ਨੂੰ ਸਭ ਤੋਂ ਸੋਹਣੀ ਇਸਤਰੀ ਨੂੰ ਪਤਨੀ ਬਣਾਉਣ ਦਾ ਅਧਿਕਾਰ ਹੁੰਦਾ ਸੀ। ਅਜਿਹੇ ਵਰਤਾਰੇ ਨਾਲ ਸੋਹਣੇ ਸੁਨੱਖੇ, ਬਹਾਦਰ, ਸਿਹਤਮੰਦ ਅਤੇ ਹਿੰਮਤੀ ਸੰਤਾਨ ਵਾਲੇ ਖਾਨਦਾਨ ਉਪਜੇ। ਨਸਲ ਸੁਧਾਰ ਹੋਇਆ, ਪਤਵੰਤੇ ਅਤੇ ਕੁਲੀਨ ਵਰਗ ਦਾ ਨਿਰਮਾਣ ਹੋਇਆ। ਆਪਣੀ ਰਿਸ਼ਤੇਦਾਰੀਆਂ ਨਾਲ ਕੁਲੀਨ ਵਰਗ ਦੀ ਸ਼ਕਤੀ ਅਤੇ ਪ੍ਰਭਾਵ ਵਧਿਆ। ਯੂਰਪ ਦੇ ਕਈ ਖਾਨਦਾਨਾਂ ਨੇ ਆਪਣੀ ਉੱਚੀ ਨਸਲ ਦੀ ਸ਼ੁੱਧਤਾ ਦਾ ਰੁਤਬਾ ਬਣਾਇਆ ਰੱਖਿਆ। ਉਹ ਆਪਣੇ ਬਰਾਬਰ ਦੇ ਪਤਵੰਤੇ ਖਾਨਦਾਨਾਂ ਨਾਲ ਹੀ ਵਿਆਹ ਦਾ ਰਿਸ਼ਤਾ ਜੋੜਦੇ ਸਨ। ਇਹਨਾਂ ਪਰਿਵਾਰਾਂ ਦੇ ਪੁੱਤਰ ਰਾਜੇ ਮਹਾਰਾਜੇ ਅਤੇ ਧੀਆਂ ਰਾਣੀਆਂ ਮਹਾਰਾਣੀਆਂ ਬਣਦੀਆਂ ਸਨ। ਪੰਜਾਬੀ ਇਸ ਲਈ ਸ਼ਾਸੀ ਸਾਹਸੀ ਹਨ ਕਿਉਂਕਿ ਇਹਨਾਂ ਵਿੱਚ ਕਈ ਜੇਤੂ ਨਸਲਾਂ ਦਾ ਖੂਨ ਹੈ। ਪੰਜਾਬ ਵਿੱਚ ਕੁਝ ਜੱਟ ਘਰਾਣਿਆਂ ਦਾ ਬੋਲਬਾਲਾ ਰਿਹਾ ਹੈ। ਤਾਕਤਵਰਾਂ ਲਈ ਭੋਜਨ ਦੀ ਚੰਗੀ ਪੱਧਰ ਅਤੇ ਵਧੇਰੇ ਮਾਤਰਾ ਨਾਲ ਕੁਲੀਨ ਵਰਗਾਂ ਨੇ ਆਪਣੀ ਸ਼ਕਤੀ ਅਤੇ ਪ੍ਰਭਾਵ ਵਧਾਇਆ। ਕਮਜ਼ੋਰਾਂ ਨੂੰ ਹੋਰ ਕਮਜ਼ੋਰ ਕਰਕੇ ਇਹ ਵਧੇਰੇ ਸ਼ਕਤੀਸ਼ਾਲੀ ਹੋ ਗਏ। ਇਹ ਕਮਜ਼ੋਰ ਗੁਲਾਮ ਬਣਾਏ ਗਏ। ਤਲਵਾਰ ਨਾਲ ਲੜੀਆਂ ਲੜਾਈਆਂ ਵਿੱਚ ਵਿਅਕਤੀਗਤ ਬਹਾਦਰੀ ਦਾ ਜਸ ਗਾਉਣ ਲਈ ਕਵੀ ਅਤੇ ਢਾਡੀ ਉਪਜੇ, ਜਿਨ੍ਹਾਂ ਕਾਰਨ ਲੜਾਈ ਦੇ ਮੈਦਾਨ ਵਿੱਚ ਮਰਨ ਵਾਲਿਆਂ ਦੀਆਂ ਵਾਰਾਂ ਅਤੇ ਗਾਥਾਵਾਂ ਪ੍ਰਸਿੱਧ ਹੋਈਆਂ। ਯੋਧਾ ਸਾਡੇ ਸਮਾਜ ਦਾ ਨਾਇਕ ਬਣਿਆ। ਜਿਸ ਸਮਾਜ ਵਿੱਚ ਵਧੇਰੇ ਯੋਧੇ ਹੋਏ ਸਨ, ਉਹ ਸਮਾਜ ਵਧੇਰੇ ਮਾਣ-ਮੱਤੇ ਅਤੇ ਸੂਰਬੀਰ ਹਨ। ਮਰ ਜਾਣ ਦੀਆਂ ਗੱਲਾਂ ਇਹਨਾਂ ਸਮਾਜਾਂ ਅਤੇ ਸੱਭਿਆਚਾਰਾਂ ਵਿੱਚ ਆਮ ਗੱਲਬਾਤ ਦਾ ਭਾਗ ਬਣੀਆਂ। ਇਹਨਾਂ ਕਾਰਨਾਂ ਕਰਕੇ ਲੜਨਾ ਭਿੜਨਾ ਸਤਿਕਾਰਯੋਗ ਲਾਹੇਵੰਦ ਰੋਜ਼ਗਾਰ ਬਣ ਗਿਆ। ਰਾਜਿਆਂ ਦੇ ਰਾਜਿਆਂ ਨੇ ਫੌਜ ਰੱਖਣੀ ਆਰੰਭ ਕੀਤੀ। ਰਾਜਿਆਂ ਦਾ ਕੰਮ ਨਵੇਂ ਇਲਾਕੇ ਜਿੱਤਣੇ ਅਤੇ ਬਗਾਵਤਾਂ ਨੂੰ ਕੁਚਲਣਾ ਹੋ ਗਿਆ। ਹਰੇਕ ਦੇਸ਼ ਵਿੱਚ ਇੱਕ ਬਹਾਦਰ ਕੌਮ ਜਾਂ ਕਬੀਲਾ ਹੁੰਦਾ ਹੈ, ਜਿਸ ਦੇ ਮੁਖੀ ਦੀ ਤਾਕਤ ਉਸ ਕੌਮ ਦੀ ਤਾਕਤ ਬਣ ਜਾਂਦੀ ਹੈ। ਸਿੱਖਾਂ ਵਿੱਚ ਸਰਦਾਰ ਦਾ ਸੰਕਲਪ ਅਫਗਾਨਾਂ ਤੋਂ ਲਿਆ ਗਿਆ ਹੈ। ਬਹਾਦਰ ਪਠਾਣ ਜਾਂ ਅਫਗਾਨ ਆਪਣੇ ਕਬੀਲੇ ਦੇ ਬਹਾਦਰ ਮੁਖੀ ਨੂੰ ਸਰਦਾਰ ਕਹਿੰਦੇ ਸਨ। ਅਫਗਾਨਾਂ ਨੂੰ ਕੋਈ ਨਹੀਂ ਹਰਾ ਸਕਿਆ। ਰੂਸ, ਬਰਤਾਨੀਆ ਅਤੇ ਅਮਰੀਕਾ ਵੀ ਨਹੀਂ ਹਰਾ ਸਕਿਆ। ਅਫਗਾਨਾਂ ਨੂੰ ਹਰੀ ਸਿੰਘ ਨਲੂਏ ਨੇ ਹਰਾਇਆ ਅਤੇ ਸਰਦਾਰ ਦਾ ਖਿਤਾਬ ਹਮੇਸ਼ਾ ਲਈ ਸਿੱਖਾਂ ਨਾਲ ਜੁੜ ਗਿਆ। ਸਾਰਾਗੜ੍ਹੀ ਦੀ ਲੜਾਈ ਵਿੱਚ ਛੱਬੀ ਸਿੱਖ ਸਿਪਾਹੀਆਂ ਨੇ ਲਗਭਗ ਸੱਤ ਸੌ ਅਫਗਾਨਾਂ ਨੂੰ ਮੌਤ ਦੇ ਘਾਟ ਉਤਾਰਿਆ ਸੀ, ਜਿਸ ਕਾਰਨ ਇਹ ਲੜਾਈ ਸੰਸਾਰ ਦੀਆਂ ਦਸ ਇਤਿਹਾਸਕ ਲੜਾਈਆਂ ਵਿੱਚ ਗਿਣੀ ਜਾਂਦੀ ਹੈ। ਇਹ ਲੜਾਈ ਫਰਾਂਸ ਵਿੱਚ ਸਕੂਲਾਂ ਵਿੱਚ ਪੜ੍ਹਾਈ ਜਾਂਦੀ ਹੈ। ਬੰਦਾ ਸਿੰਘ ਬਹਾਦਰ ਮਾਲਵੇ ਵਿੱਚ ਇਸ ਲਈ ਕਾਮਯਾਬ ਹੋਇਆ ਕਿਉਂਕਿ ਉਸ ਨੂੰ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਪ੍ਰਾਪਤ ਸੀ ਅਤੇ ਮੱਲਾਂ ਦੇ ਦੇਸ਼ ਦੇ ਨਾਂ ਤੇ ਪ੍ਰਸਿੱਧ ਹੋਏ ਮਾਲਵੇ ਵਿੱਚ ਇੱਥੋਂ ਦੇ ਲੋਕਾਂ ਨੂੰ ਲੜਨ ਭਿੜਨ ਦਾ ਪਹਿਲਾਂ ਹੀ ਬੜਾ ਚਾਅ ਸੀ ਅਤੇ ਬੰਦਾ ਸਿੰਘ ਬਹਾਦਰ ਦੀ ਅਗਵਾਈ ਵਿੱਚ ਇਹ ਜ਼ਮੀਨਾਂ ਦੇ ਮਾਲਕ ਬਣ ਗਏ, ਜਿਨ੍ਹਾਂ ਤੋਂ ਮਿਸਲਾਂ ਬਣੀਆਂ ਅਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਥਾਪਿਤ ਹੋਇਆ। ਇਹ ਸਭ ਕੁਝ ਤਲਵਾਰ ਦੇ ਜ਼ੋਰ ਨਾਲ ਹਜ਼ਾਰਾਂ ਜਾਨਾਂ ਗੁਆਉਣ ਮਗਰੋਂ ਵਾਪਰਿਆ ਸੀ। ਸ਼ਾਂਤੀ ਡਰਪੋਕਾਂ ਦਾ ਸੰਕਲਪ ਬਣ ਗਿਆ ਹੈ। ਡਰਪੋਕਾਂ ਦੀ ਕਮਜ਼ੋਰ ਖੁਰਾਕ ਨੇ ਉਹਨਾਂ ਨੂੰ ਸਾਹਸੀ ਨਹੀਂ ਬਣਨ ਦਿੱਤਾ। ਯੂਨਾਨੀ, ਸਪਾਰਟਨ, ਕਾਰਥੇਜੀਅਨ, ਤੁਰਕ, ਮੰਗੋਲ, ਈਰਾਨੀ, ਪਠਾਣ, ਗੋਰਖੇ, ਸਿੱਖ, ਰਾਜਪੂਤ ਆਦਿ ਲੜਨ ਭਿੜਨ ਵਾਲੀਆਂ ਬਹਾਦਰ ਕੌਮਾਂ ਹਨ। ਤੈਮੂਰ, ਚੰਗੇਜ਼ ਅਤੇ ਹਲਾਕੂ ਆਦਿ ਜਿੱਤਣ ਉਪਰੰਤ ਹਾਰੇ ਹੋਏ ਰਾਜ ਦੇ ਸਾਰੇ ਪੁਰਸ਼ਾਂ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਸਨ, ਜਿਸ ਕਾਰਨ ਯੁੱਧ ਵਿੱਚ ਬੜੀਆਂ ਗਹਿਗੱਚ ਲੜਾਈਆਂ ਹੋਣ ਲੱਗ ਪਈਆਂ ਸਨ। ਇਹ ਜ਼ਿੰਦਗੀ ਮੌਤ ਦੀ ਲੜਾਈ ਸੀ। ਰਾਜਪੂਤਾਂ ਲਈ ਆਪਣੀ ਅਣਖ ਜਾਨ ਤੋਂ ਪਿਆਰੀ ਹੁੰਦੀ ਸੀ। ਕਈ ਵਾਰ ਰਾਜਪੂਤਾਂ ਨੂੰ ਪਤਾ ਹੁੰਦਾ ਸੀ ਕਿ ਉਹਨਾਂ ਨੇ ਲੜਾਈ ਵਿੱਚ ਮਾਰੇ ਜਾਣਾ ਹੈ, ਪਰ ਉਹ ਆਪਣੀ ਸੂਰਬੀਰਤਾ ਦਾ ਪ੍ਰਮਾਣ ਦੇਣ ਲਈ ਮਰਨ ਹੀ ਜਾਂਦੇ ਸਨ ਅਤੇ ਉਹਨਾਂ ਦੀਆਂ ਪਤਨੀਆਂ ਉਹਨਾਂ ਦੇ ਜਾਣ ਤੋਂ ਪਹਿਲਾਂ ਸਤੀ ਹੋ ਜਾਂਦੀਆਂ ਸਨ। ਭਾਰਤ ਦੇ ਜਿਨ੍ਹਾਂ ਰਾਜਾਂ ਵਿੱਚ ਸੂਰਬੀਰ ਅਤੇ ਯੋਧੇ ਨਹੀਂ ਹੋਏ, ਉੱਥੋਂ ਦੇ ਲੋਕ ਸਰੀਰਕ ਪੱਖੋਂ ਕਮਜ਼ੋਰ, ਸ਼ਕਲੋਂ ਕੋਝੇ ਅਤੇ ਅਕਲੋਂ ਪਿਛਾਂਹ ਖਿੱਚੂ ਹਨ ਅਤੇ ਸਮੁੱਚੇ ਰੂਪ ਵਿੱਚ ਉਹ ਅੰਧ ਵਿਸ਼ਵਾਸੀ ਹਨ। ਧਰਮ ਮਨੁੱਖ ਨੂੰ ਅੰਦਰੋਂ ਅਤੇ ਸਮਾਜ ਨੂੰ ਉਸਨੂੰ ਬਾਹਰੋਂ ਕਾਬੂ ਕਰਦਾ ਹੈ। ਸਮਾਜ ਅਤੇ ਧਰਮ ਨੇ ਜੀਵਨ ਨੂੰ ਨੇਮਬੱਧ ਕੀਤਾ ਹੈ।
ਉਂਝ ਤਾਂ ਹਰੇਕ ਧਰਮ ਸ਼ਾਂਤੀ ਦਾ ਪ੍ਰਚਾਰ ਕਰਦਾ ਹੈ, ਪਰ ਆਪਣੇ ਧਰਮ ਦੀ ਰੱਖਿਆ ਕਰਨ ਲਈ ਇਹ ਸ਼ਰਧਾਲੂਆਂ ਨੂੰ ਪ੍ਰੇਰਦਾ ਵੀ ਹੈ। ਸਾਰੀਆਂ ਕੌਮਾਂ ਬਹਾਦਰ ਨਹੀਂ ਹੁੰਦੀਆਂ, ਬਹੁਤੀਆਂ ਕੌਮਾਂ ਲੜਾਕੀਆਂ ਹੀ ਹੁੰਦੀਆਂ ਹਨ। ਬਹਾਦਰੀ ਵਿਖਾਉਣ ਵਾਲੇ ਥੋੜ੍ਹੇ ਹੀ ਹੁੰਦੇ ਹਨ, ਬਹੁਤੇ ਦੰਗਾ ਫਸਾਦ ਹੀ ਕਰਦੇ ਹਨ। ਧਰਮ ਲਈ ਲੜਨ ਵਾਸਤੇ ਪੁਰਸ਼ ਇਸ ਲਈ ਪ੍ਰੇਰੇ ਜਾਂਦੇ ਹਨ ਕਿਉਂਕਿ ਉਹਨਾਂ ਵਿੱਚ ਲੜਨ ਭਿੜਨ ਦੀ ਬਿਰਤੀ ਪਹਿਲਾਂ ਹੀ ਹੁੰਦੀ ਹੈ। ਧਰਮ ਲਈ ਲੜਨ ਮਰਨ ਨੂੰ ਪਵਿੱਤਰ ਕਾਰਜ ਦੱਸ ਕੇ ਇਸ ਨੂੰ ਬਲੀਦਾਨ, ਕੁਰਬਾਨੀ ਅਤੇ ਸ਼ਹੀਦੀ ਦੇ ਨਾਂ ਦੇ ਕੇ ਵਡਿਆਇਆ ਅਤੇ ਸਤਿਕਾਰਿਆ ਜਾਂਦਾ ਹੈ। ਇਤਿਹਾਸ ਕਿਸੇ ਦੇਸ਼ ਦਾ ਹੋਵੇ, ਉਸ ਵਿੱਚ ਵੇਰਵੇ ਲੜਾਈਆਂ ਅਤੇ ਜੰਗਾਂ ਯੁੱਧਾਂ ਦੇ ਹੀ ਹੁੰਦੇ ਹਨ। ਲੜਾਈਆਂ ਪੁਰਸ਼ ਕਰਦੇ ਹਨ, ਉਦੇਸ਼ ਤਾਕਤ ਨੂੰ ਹਥਿਆਉਣਾ ਅਤੇ ਤਾਜ ਪਹਿਨਣਾ ਹੁੰਦਾ ਹੈ। ਦੋ ਹੀ ਪੱਖ ਹੁੰਦੇ ਸਨ, ਤਖਤ ਜਾਂ ਤਖਤਾ। ਇਤਿਹਾਸ ਵਿੱਚ ਔਰਤ ਗੈਰ ਹਾਜ਼ਰ ਹੈ। ਯੂਨਾਨ ਵਿੱਚ ਇਸਤਰੀਆਂ ਦਾ ਕੰਮ ਯੋਧੇ ਜੰਮਣਾ ਸੀ। ਉੱਥੇ ਬਾਂਝ ਇਸਤਰੀਆਂ ਨੂੰ ਗਹਿਣੇ ਪਾਉਣ ਦੀ ਆਗਿਆ ਨਹੀਂ ਸੀ। ਸੰਸਾਰ ਵਿੱਚ ਯੁੱਧ ਦੇ ਪੈਂਤੜੇ ਅੱਜ ਵੀ ਰੋਮਨਾਂ ਅਤੇ ਯੂਨਾਨੀਆਂ ਵਾਲੇ ਹਨ। ਰੋਮ ਅਤੇ ਯੂਨਾਨ ਵਿੱਚ ਮਰਨ ਵਾਲੇ ਯੋਧਿਆਂ ਦਾ ਵਿਰਲਾਪ ਨਹੀਂ ਸੀ ਕੀਤਾ ਜਾਂਦਾ। ਉਹਨਾਂ ਦੀ ਬਹਾਦਰੀ ਦੀਆਂ ਵਾਰਾਂ ਗਾਈਆਂ ਜਾਂਦੀਆਂ ਸਨ। ਅਜੋਕੇ ਸਮਿਆਂ ਵਿੱਚ ਰੂਸੀ ਇਨਕਲਾਬ ਤੋਂ ਪਹਿਲਾਂ ਰੂਸ ਵਿੱਚ ਜਾਪਾਨੀ ਰੈਜੀਮੈਂਟ ਨੂੰ ਇੱਕ ਪਹਾੜੀ ਫਤਿਹ ਕਰਨ ਦਾ ਕੰਮ ਸੌਂਪਿਆ ਗਿਆ ਸੀ, ਜਿਸ ਵਿੱਚ ਅਸਫਲ ਹੋਣ ਤੇ ਉਹ ਰੈਜੀਮੈਂਟ ਹੀ ਤੋੜ ਦਿੱਤੀ ਗਈ ਸੀ ਅਤੇ ਫੌਜੀ ਮਜ਼ਦੂਰ ਬਣਾ ਦਿੱਤੇ ਗਏ ਸਨ। ਹਰੇਕ ਲੜਾਈ ਜਿੱਤਣ ਲਈ ਲੜੀ ਜਾਂਦੀ ਹੈ। ਲੜਾਈਆਂ ਅਤੇ ਯੁੱਧ ਹੁਣ ਵੀ ਹੁੰਦੇ ਹਨ। ਹਥਿਆਰ, ਪੈਂਤੜੇ ਅਤੇ ਢੰਗ ਬਦਲ ਗਏ ਹਨ। ਸਾਰੇ ਹਥਿਆਰ ਪੁਰਸ਼ ਲਿੰਗ ਦੇ ਹੀ ਵੱਖ-ਵੱਖ ਰੂਪ ਹਨ। ਹੁਣ ਵਿਗਿਆਨ ਦੀਆਂ ਨਵੀਆਂ ਕਾਢਾਂ, ਤਕਨੀਕਾਂ, ਯੰਤਰਾਂ, ਟੈਕਨੋਲੋਜੀ ਆਦਿ ਦੀ ਪਰਖ ਕਿਸੇ ਯੁੱਧ ਵਿੱਚ ਹੀ ਕੀਤੀ ਜਾਂਦੀ ਹੈ। ਕਿਸੇ ਦੇਸ਼ ਦੀ ਫੌਜ ਦੀ ਸ਼ਕਤੀ ਸਮੁੱਚੀ ਜਨਤਾ ਦੀ ਸ਼ਕਤੀ ਬਣ ਜਾਂਦੀ ਹੈ। ਯੁੱਧ ਵਿੱਚ ਜਿੱਤਦੀ ਫੌਜ ਹੈ, ਪਰ ਹੌਸਲਾ ਸਾਰੇ ਦੇਸ਼ ਦਾ ਵੱਧ ਜਾਂਦਾ ਹੈ। ਸ਼ਕਤੀ ਆਪਣੇ ਆਪ ਵਿੱਚ ਇੱਕ ਤਰਕ ਹੁੰਦੀ ਹੈ। ਪੁਰਾਣੇ ਫੌਜੀ ਦੱਸਦੇ ਹਨ ਕਿ ਯੁੱਧ ਓਨਾ ਖਤਰਨਾਕ ਨਹੀਂ ਹੁੰਦਾ ਜਿੰਨਾ ਸਮਝਿਆ ਜਾਂਦਾ ਹੈ। ਯੁੱਧ ਦੌਰਾਨ ਲਿੰਗ ਕੋਈ ਹੋਵੇ, ਹਰ ਕੋਈ ਮਰਦ ਬਣ ਜਾਂਦਾ ਹੈ। ਸਮੁੱਚੀ ਗੱਲਬਾਤ ਹੀ ਬਹਾਦਰੀ ਦੇ ਮੁਹਾਵਰੇ ਵਿੱਚ ਹੋਣ ਲੱਗ ਪੈਂਦੀ ਹੈ। ਸੁੰਦਰਤਾ ਵਾਂਗ ਬਹਾਦਰੀ ਦਾ ਗੁਣ ਆਮ ਨਹੀਂ। ਇਸੇ ਕਰਕੇ ਬਹਾਦਰੀ ਦੀ ਮਹਿਮਾ ਹੈ। ਕਈ ਨਿਰਣੈ ਲੜਾਈ ਜਾਂ ਯੁੱਧ ਨਾਲ ਹੀ ਹੁੰਦੇ ਹਨ। ਯੁੱਧ ਭਾਵੇਂ ਲੜਨ ਦਾ ਖੇਤਰ ਹੈ, ਪਰ ਉਦੇਸ਼ ਸੁਰੱਖਿਅਤ ਸ਼ਾਂਤੀ ਹੁੰਦਾ ਹੈ। ਬਹਾਦਰ ਹੋਣਾ ਇੱਕ ਗੁਣ ਹੀ ਨਹੀਂ, ਬਹਾਦਰੀ ਹਰੇਕ ਗੁਣ ਦਾ ਇੱਕ ਮਹੱਤਵਪੂਰਨ ਭਾਗ ਹੁੰਦੀ ਹੈ। ਡਰਪੋਕਾਂ ਵਾਲੀ ਸ਼ਾਂਤੀ ਸ਼ਾਂਤੀ ਨਹੀਂ ਹੁੰਦੀ। ਸ਼ਾਂਤੀ ਉਹ ਹੁੰਦੀ ਹੈ ਜਿਹੜੀ ਬਹਾਦਰ ਜਰਨੈਲਾਂ ਦੀ ਗਰੰਟੀ ਵਾਲੀ ਹੋਵੇ। ਇਤਿਹਾਸ ਦੱਸਦਾ ਹੈ ਕਿ ਜਿਨ੍ਹਾਂ ਨੇ ਨਿੱਤ ਨਵੇਂ ਸੰਕਟ ਝੇਲੇ ਹਨ, ਉਹਨਾਂ ਲਈ ਸ਼ਾਂਤ ਜੀਵਨ ਅਕਾਊ ਹੋ ਜਾਂਦਾ ਹੈ। ਉਹ ਨਵੀਆਂ ਧਰਤੀਆਂ ਗਾਹੁਣ, ਨਵੇਂ ਇਲਾਕੇ ਜਿੱਤਣ ਨਿਕਲਦੇ ਰਹਿੰਦੇ ਹਨ। ਸਿਕੰਦਰ ਦਾ ਨਾਂ ਅੱਜ ਵੀ ਸਤਿਕਾਰ ਨਾਲ ਲਿਆ ਜਾਂਦਾ ਹੈ। ਸਿਕੰਦਰ ਨਪੋਲੀਅਨ ਦਾ ਆਦਰਸ਼ ਸੀ।
ਪੋਰਸ ਦਾ ਸਤਿਕਾਰ ਸਿਕੰਦਰ ਸਾਹਮਣੇ ਸਵੈ-ਮਾਣ ਨਾਲ ਖਲੋਣ ਕਾਰਨ ਹੋਇਆ। ਨਪੋਲੀਅਨ ਨੇ ਪੈਂਹਠ ਲੜਾਈਆਂ ਲੜੀਆਂ ਅਤੇ ਫਰਾਂਸ ਨੂੰ ਵਿਸ਼ਵ ਸ਼ਕਤੀ ਬਣਾਇਆ। ਨਪੋਲੀਅਨ ਦੀ ਬਹਾਦਰੀ ਤੀਹ ਹਜ਼ਾਰ ਨਪੋਲੀਅਨ ਦੀ ਬਹਾਦਰੀ ਬਾਰੇ ਤੀਹ ਹਜ਼ਾਰ ਪੁਸਤਕਾਂ ਲਿਖੀਆਂ ਗਈਆਂ ਹਨ। ਇਤਿਹਾਸ ਵਿੱਚ ਕਮਜ਼ੋਰਾਂ ਵਿੱਚੋਂ ਵੀ ਕੋਈ ਆਗੂ ਉਪਜ ਪੈਂਦਾ ਸੀ, ਜਿਹੜਾ ਅਯਾਸ਼ੀ ਵਿੱਚ ਪਏ ਹਾਕਮਾਂ ਨੂੰ ਭਾਂਜ ਦੇ ਕੇ ਸਥਿਤੀ ਉਲਟਾ ਦਿੰਦਾ ਸੀ। ਸਭ ਤੋਂ ਵੱਡੀ ਰੋਮਨ ਬਾਦਸ਼ਾਹਤ ਦਾ ਅੰਤ ਐਵੇਂ ਹੀ ਹੋਇਆ ਸੀ। ਵਕਤ ਦੇ ਬੀਤਣ ਨਾਲ ਤਕੜਿਆਂ ਦੀ ਤਕੜਿਆਂ ਨਾਲ ਸਾਂਝ ਉਪਜੀ ਹੈ, ਤਕੜਿਆਂ ਦੀਆਂ ਵਿਆਹਾਂ ਨਾਲ ਰਿਸ਼ਤੇਦਾਰੀਆਂ ਬਣੀਆਂ ਹਨ ਅਤੇ ਜੇਤੂਆਂ ਦੀ ਜੀਵਨ ਜਾਚ ਪ੍ਰਚਲਿਤ ਹੋਈ ਹੈ। ਸਾਡੇ ਦੇਸ਼ ਵਿੱਚ ਬਰਾਤ ਜੇਤੂ ਰਾਜਕੁਮਾਰ ਵਾਂਗ ਹੁੰਦੀ ਹੈ। ਜਸ਼ਨ ਵੀ ਐਵੇਂ ਮਨਾਇਆ ਜਾਂਦਾ ਹੈ ਜਿਵੇਂ ਵੱਡੀ ਜਿੱਤ ਪ੍ਰਾਪਤ ਹੋਈ ਹੋਵੇ। ਫਰਾਂਸ ਨੇ ਤਾਂ ਜਿੱਤ ਦੀ ਸ਼ਰਾਬ ਸ਼ੈਂਪੇਨ ਨੂੰ ਵਿਸ਼ਵ ਪੱਧਰ ਉੱਤੇ ਪ੍ਰਸਿੱਧ ਕੀਤਾ ਹੋਇਆ ਹੈ। ਅਜੋਕੇ ਸੰਸਾਰ ਵਿੱਚ ਵੀ ਬਹਾਦਰੀ ਅਤੇ ਬਹਾਦਰਾਂ ਦਾ ਬੋਲਬਾਲਾ ਹੈ। ਹੁਣ ਵੀ ਜਿਹੜਾ ਲੜ ਨਹੀਂ ਸਕਦਾ, ਉਹ ਕਮਜ਼ੋਰ, ਡਰਪੋਕ ਅਤੇ ਗਰੀਬ ਹੈ। ਲੜਨਾ ਹੁਣ ਇੱਕ ਕਿੱਤਾ ਹੈ। ਯੁੱਧ ਕਲਾ ਪੜ੍ਹਾਇਆ ਜਾਣ ਵਾਲਾ ਵਿਸ਼ਾ ਬਣ ਗਿਆ ਹੈ। ਖੇਡਾਂ, ਸੰਗੀਤ, ਫੈਸ਼ਨ, ਵਿਗਿਆਨ, ਸੰਚਾਰ, ਆਰਥਿਕਤਾ ਵਾਂਗ ਪੁਲਿਸ ਫੌਜ ਵੀ ਸਤਿਕਾਰਯੋਗ ਪੇਸ਼ਾ ਬਣ ਗਿਆ ਹੈ। ਹੁਣ ਖੇਡਾਂ ਵੀ ਯੁੱਧ ਦੇ ਪੈਂਤੜਿਆਂ ਨਾਲ ਵਿਉਂਤਿਆ ਅਤੇ ਖੇਡੀਆਂ ਜਾਂਦੀਆਂ ਹਨ। ਫੌਜ ਵਿੱਚ ਤਮਗੇ, ਫੀਤੀਆਂ, ਫੁੰਮਣ, ਸਨਮਾਨ ਆਦਿ ਵਿਖਾਈ ਵੀਰਤਾ ਦੇ ਸਨਮਾਨ ਚਿੰਨ੍ਹ ਬਣ ਗਏ ਹਨ। ਤਮਗੇ ਉੱਥੇ ਹੀ ਲੱਗਦੇ ਹਨ ਜਿੱਥੇ ਗੋਲੀਆਂ ਲੱਗਦੀਆਂ ਹਨ। ਟਕਰਾਓ ਦੇ ਮੁਕਾਬਲੇ ਦੀ ਬਿਰਤੀ ਜੀਵਨ ਦੇ ਹਰੇਕ ਖੇਤਰ ਵਿੱਚ ਕਾਰਜਸ਼ੀਲ ਹੈ। ਖੇਤਰ ਕੋਈ ਹੋਵੇ, ਮਹਿਮਾ ਜਿੱਤਣ ਵਾਲਿਆਂ ਦੀ ਹੁੰਦੀ ਹੈ। ਮਨੁੱਖ ਇਸ ਲਈ ਲੜਦਾ ਹੈ ਕਿਉਂਕਿ ਸੰਸਾਰ ਨਿਆਂਪੂਰਨ ਨਹੀਂ ਹੈ। ਇਹ ਤਕੜਿਆਂ ਦੇ ਦਬਦਬੇ ਅਧੀਨ ਹੈ। ਤਕੜੇ ਹੋਏ ਬਿਨਾਂ ਹੁਣ ਸੰਸਾਰ ਵਿੱਚ ਜੀਵਿਆ ਨਹੀਂ ਜਾ ਸਕਦਾ। ਸਰੀਰਕ, ਬੌਧਿਕ, ਮਾਇਕ ਅਤੇ ਰਾਜਨੀਤਿਕ ਸ਼ਕਤੀ ਲੜਨ ਅਤੇ ਆਪਣੀ ਮਨਵਾਉਣ ਦੇ ਪੈਂਤੜੇ ਬਣ ਗਏ ਹਨ। ਮਨੋਵਿਗਿਆਨਕ ਪੱਖੋਂ ਲੜਨ ਦੌਰਾਨ ਪੁਰਸ਼ ਆਪਣੇ ਆਪ ਨੂੰ ਬਹਾਦਰ ਅਤੇ ਸ਼ਕਤੀਸ਼ਾਲੀ ਮਹਿਸੂਸ ਕਰਦਾ ਹੈ। ਉਸ ਦੀ ਮਰਦਾਨਗੀ ਵੱਧ ਜਾਂਦੀ ਹੈ, ਮਾਸਪੇਸ਼ੀਆਂ ਫੁੱਲ ਜਾਂਦੀਆਂ ਹਨ, ਡੌਲੇ ਫੜਕਣ ਲੱਗ ਪੈਂਦੇ ਹਨ, ਅੱਖਾਂ ਲਾਲ ਹੋ ਜਾਂਦੀਆਂ ਹਨ, ਕੰਨ ਖੜ੍ਹੇ ਹੋ ਜਾਂਦੇ ਹਨ, ਲੜਨ ਵਾਲੇ ਫੁੰਕਾਰੇ ਮਾਰਨ ਲੱਗ ਪੈਂਦੇ ਹਨ, ਮੱਧਰੇ ਲੰਮੇ ਹੋ ਜਾਂਦੇ ਹਨ ਅਤੇ ਬੁੱਢੇ ਵੀ ਜਵਾਨਾਂ ਵਾਂਗ ਲੜਨ ਲੱਗ ਪੈਂਦੇ ਹਨ। ਪੁਰਸ਼ਾਂ ਦੇ ਬਹਾਦਰ ਅਤੇ ਬਰਾਬਰ ਹੋਣ ਦਾ ਦਾਅਵਾ ਕਰਨ ਵਾਲੀਆਂ ਇਸਤਰੀਆਂ ਨੇ ਵੀ ਲੜਨਾ ਸਿੱਖ ਲਿਆ ਹੈ। ਪਤਨੀ ਪਤੀ ਨਾਲ ਇਸ ਲਈ ਲੜਦੀ ਹੈ ਕਿਉਂਕਿ ਪਤੀ ਆਪਣੇ ਕਰਤੱਵ ਅਤੇ ਉਸ ਦੀਆਂ ਲੋੜਾਂ ਪੂਰੀਆਂ ਨਹੀਂ ਕਰਦਾ ਅਤੇ ਪਰਿਵਾਰ ਦੀਆਂ ਆਸਾਂ ਤੇ ਪੂਰਾ ਨਹੀਂ ਉਤਰਦਾ। ਜਦੋਂ ਪ੍ਰੇਮਿਕਾ ਪਿਆਰ ਦੇ ਅੱਧ ਵਿੱਚ ਪਹੁੰਚ ਜਾਂਦੀ ਹੈ ਤਾਂ ਉਹ ਪਿੱਛੇ ਮੁੜ ਨਹੀਂ ਸਕਦੀ, ਘਰ ਜਾਣਾ ਨਹੀਂ ਚਾਹੁੰਦੀ। ਇਸ ਇਸ ਖੜੋਤ ਨੂੰ ਤੋੜਨ ਲਈ ਉਹ ਆਪਣੇ ਪ੍ਰੇਮੀ ਨਾਲ ਲੜਦੀ ਹੈ। ਇਸਤਰੀ ਮਜਬੂਰੀ ਵੱਸ ਲੜਦੀ ਹੈ, ਜਦੋਂ ਕਿ ਪੁਰਸ਼ ਆਦਤ ਵੱਸ ਲੜਦੇ ਹਨ। ਲੜਾਈ ਕੋਈ ਹੋਵੇ, ਉਹ ਹੁੰਦੀ ਆਪਣੇ ਹਿੱਤਾਂ ਦੀ ਰਾਖੀ ਲਈ ਹੈ। ਲੜਨ ਸਮੇਂ ਹਰ ਕੋਈ ਆਦਿਕਾਲੀ ਜੰਗਲੀ ਬਿਰਤੀ ਵਾਲਾ ਜੀਵ ਬਣ ਜਾਂਦਾ ਹੈ, ਕੋਝਾ ਅਤੇ ਨਿਰਦਈ। ਦਇਆ ਅਤੇ ਹਮਦਰਦੀ ਆਦਿ ਦੇ ਭਾਵ ਪਿਛਲੀਆਂ ਕੁਝ ਸਦੀਆਂ ਵਿੱਚ ਉਜਾਗਰ ਹੋਏ ਹਨ। ਅਜੋਕੇ ਪੁਰਸ਼ ਅਤੇ ਇਸਤਰੀਆਂ ਵੀ ਹੋਰ ਜੀਵਾਂ ਵਾਂਗ ਆਪਣੇ ਅਧਿਕਾਰ ਖੇਤਰ ਦੀ ਰਾਖੀ ਕਰਦੀਆਂ ਹਨ, ਜਿਸ ਵਾਸਤੇ ਲੜਾਈ ਹੁੰਦੀ ਰਹਿੰਦੀ ਹੈ। ਸਰਹੱਦੀ ਇਲਾਕਿਆਂ ਦੇ ਲੋਕ ਲੜਾਕੇ ਹੁੰਦੇ ਹਨ, ਕਿਉਂਕਿ ਸਰਹੱਦਾਂ ਦੋਵੇਂ ਪਾਸੇ ਦੇ ਲੋਕਾਂ ਨੂੰ ਲੜਾਉਂਦੀਆਂ ਰਹਿੰਦੀਆਂ ਹਨ। ਕਈ ਵਾਰੀ ਮਨੁੱਖ ਨਹੀਂ ਲੜਦਾ, ਉਸ ਦੀ ਹਉਮੈ ਲੜਾਉਂਦੀ ਹੈ। ਇਸ ਹਉਮੈ ਨੂੰ ਹੁਣ ਅਣਖ ਕਿਹਾ ਜਾਂਦਾ ਹੈ। ਕਈ ਲੋਕ ਆਪਣੇ ਸਿਧਾਂਤਾਂ ਖਾਤਰ ਲੜਦੇ ਹਨ। ਅਹਿੰਸਾਵਾਦ ਵੀ ਲੜਨ ਦੀ ਇੱਕ ਵਿਧੀ ਹੈ। ਕਈ ਅਹਿੰਸਾਵਾਦੀ ਅਸੂਲਾਂ ਅਧੀਨ ਕੁੱਟ ਖਾਂਦੇ ਹਨ, ਪਰ ਮੋੜਵਾਂ ਜਵਾਬ ਨਾ ਦੇਣ ਦੀ ਨੀਤੀ ਅਪਣਾਉਂਦੇ ਹਨ। ਕਈ ਸ਼ਰਾਬਖਾਨੇ ਵਿੱਚ ਇੱਕ ਪੁਰਸ਼ ਦੇ ਵਾਲ ਲੰਮੇ ਸਨ, ਜਿਹੜੇ ਕਿਸੇ ਇੱਕ ਹੋਰ ਨੂੰ ਚੰਗੇ ਨਹੀਂ ਸਨ ਲੱਗਦੇ। ਉਸਨੇ ਲੰਮੇ ਵਾਲਾਂ ਵਾਲੇ ਨੂੰ ਕੁੱਟ ਦਿੱਤਾ। ਮਾਰ ਖਾਣ ਵਾਲਾ ਮਾਰ ਖਾ ਕੇ ਚਲਿਆ ਗਿਆ, ਕਿਉਂਕਿ ਹਿੰਸਾ ਨਾ ਕਰਨੀ ਉਸਦਾ ਅਸੂਲ ਸੀ। ਸੁਤੰਤਰਤਾ ਅੰਦੋਲਨ ਅਤੇ ਸਿੱਖਾਂ ਦੇ ਮੋਰਚਿਆਂ ਦੌਰਾਨ ਕੁੱਟ ਖਾਧੀ ਜਾਂਦੀ ਸੀ, ਪਰ ਮੋੜਵਾਂ ਜਵਾਬ ਨਹੀਂ ਦਿੱਤਾ ਜਾਂਦਾ। ਗਦਰੀਆਂ, ਬੱਬਰਾਂ, ਭਗਤ ਸਿੰਘ, ਸੁਭਾਸ਼ ਚੰਦਰ ਬੋਸ ਵਰਗੇ ਗਰਮ ਦਿਲੀਆਂ ਨੂੰ ਕੁੱਟ ਖਾਣ ਵਾਲੀ ਨੀਤੀ ਪਸੰਦ ਨਹੀਂ ਸੀ। ਉਹਨਾਂ ਨੇ ਹਿੰਸਾ ਦਾ ਮਾਰਗ ਚੁਣਿਆ। ਇੱਟ ਦਾ ਜਵਾਬ ਪੱਥਰ ਦੀ ਨੀਤੀ ਕੇਵਲ ਇਜ਼ਰਾਈਲ ਆਪਣ ਅਪਣਾ ਸਕਦਾ ਹੈ। ਹੜਤਾਲ ਦੌਰਾਨ ਹੜਤਾਲ ਕਰਨ ਵਾਲੇ ਹੜਤਾਲ ਨਾ ਕਰਨ ਵਾਲਿਆਂ ਨਾਲ ਲੜਨ ਲਈ ਨਿਰੰਤਰ ਤਿਆਰ ਰਹਿੰਦੇ ਹਨ ਅਤੇ ਉਹਨਾਂ ਨੂੰ ਉਕਸਾਉਣ ਲਈ ਚੁੱਭਵੇਂ ਨਾਅਰੇ ਲਾਉਂਦੇ ਹਨ। ਅੱਜ ਕੱਲ੍ਹ ਪੁਰਸ਼ਾਂ ਕਿਸੇ ਔਰਤ ਪਿੱਛੇ ਲੜਨਾ ਔਰਤ ਆਪ ਵੀ ਪਸੰਦ ਨਹੀਂ ਕਰਦੀ। ਅਕਸਰ ਇੱਕ ਦੂਜੇ ਦੀ ਤਾਕਤ ਜਾਣਨ ਲਈ ਗਰੋਹਾਂ ਵਿੱਚ ਦੋਸਤੀ ਪੈਣ ਤੋਂ ਪਹਿਲਾਂ ਲੜਾਈ ਹੁੰਦੀ ਹੈ। ਕਈ ਖੇਡਾਂ ਜਿਵੇਂ ਕੁਸ਼ਤੀ, ਕਬੱਡੀ, ਮੁੱਕੇਬਾਜ਼ੀ ਆਦਿ ਲੜਾਈ ਦੇ ਹੀ ਸੋਧੇ ਹੋਏ ਰੂਪ ਹਨ। ਚੋਣਾਂ ਲੜਾਈ ਦਾ ਪ੍ਰਜਾਤੰਤਰਕ ਢੰਗ ਹੈ। ਅਜੋਕੇ ਸੰਸਾਰ ਦੇ ਹਰੇਕ ਖੇਤਰ ਵਿੱਚ ਲੜਾਈ ਚੱਲ ਰਹੀ ਹੈ। ਪੈਂਤੜੇ ਲੜਨ ਵਾਲੇ ਹੀ ਹਨ। ਹੁਣ ਲੜਾਈ ਨੂੰ ਮੁਕਾਬਲਾ ਕਿਹਾ ਜਾਂਦਾ ਹੈ। ਮੁਕਾਬਲਾ ਕੋਈ ਹੋਵੇ, ਇਹ ਸਖਤ ਹੀ ਹੁੰਦਾ ਹੈ। ਸ਼ੁਕਰੀਆ।